ਹਾਂ ਵੀ ਬੱਚਿਓ, ਅੱਜ ਕੀ ਦਿਨ ਆ? ਕਿੰਨਾ ਦਾ? ਸਰਦਾਰ ਸ਼ਹੀਦੇ ਆਜਮ ਭਗਤ ਸਿੰਘ ਜੀ ਦਾ। ਤੇ ਜਿਹੜਾ ਕਿ ਦੋਨਾਂ ਹੱਥਾਂ ਦੇ ਵਿੱਚ ਜੱਸੀ ਦੇ ਬਣਾਏ ਹੋਏ ਸਕੈਚ ਆ, ਜਿਹੜੇ ਆਪਣੇ ਹੱਥਾਂ ਦੇ ਨਾਲ ਬਣਾਏ ਆ। ਤੇ ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਪਰਿਵਾਰ ਦੇ ਨੰਨੇ ਮੁੰਨੇ ਬੱਚੇ ਤੇ ਬੱਚੀਆਂ ਤੁਸੀਂ ਦੇਖਦੇ ਹੋ ਸਾਰੇ ਸ਼ਹੀਦ ਆਜਮ ਭਗਤ ਸਿੰਘ ਜੀ ਨੂੰ ਯਾਦ ਕਰਦਿਆਂ ਅੱਜ ਤੁਹਾਡੇ ਸਾਹਮਣੇ ਨੇ। ਸਾਡੀਆਂ ਧੀਆਂ ਨੇ, ਸਾਡੇ ਪੁੱਤਰਾਂ ਨੇ ਅੱਜ ਆਪਣੇ ਕੁਝ ਵਿਚਾਰ ਵੀ ਰੱਖਣੇ ਆ। ਤੇ ਅੱਜ ਜਿੰਨੇ ਵੀ ਤੁਸੀਂ ਸਾਡੇ ਬਾਪੂ ਬਜ਼ੁਰਗਾਂ ਨੂੰ, ਵੀਰਾਂ ਨੂੰ ਬੈਠਿਆਂ ਦੇਖਦੇ ਹੋ ਇੱਥੇ, ਉਹ ਸਾਡੇ ਪਰਿਵਾਰ ਦੇ ਉਹ ਮੈਂਬਰ ਨੇ ਜਿਹੜੇ ਠੀਕ ਨੇ, ਤੰਦਰੁਸਤ ਨੇ, ਜਿਹੜੇ ਚੱਲ ਫਿਰ ਸਕਦੇ ਨੇ, ਜਿਹੜੇ ਮੰਜਿਆਂ ਦੇ ਉੱਪਰ ਪਏ ਨੇ ਜਾਂ ਜਿਹੜੇ ਹਸਪੀਟਲ 'ਚ ਦਾਖਲ ਨੇ, ਉਹ ਸਾਰੇ ਮੈਂਬਰ ਇੱਥੇ ਸ਼ਾਮਲ ਨਹੀਂ ਹੋ ਸਕੇ। ਤੇ ਅਸੀਂ ਸਾਰੇ ਪਰਿਵਾਰਕ ਮੈਂਬਰਾਂ ਵੱਲੋਂ ਸ਼ਰਧਾਂਜਲੀ ਭੇਟ ਕਰਦੇ ਹਾਂ ਸ਼ਹੀਦ ਆਜਮ ਭਗਤ ਸਿੰਘ ਜੀ ਨੂੰ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ। ਤੇਈ ਮਾਰਚ ਉੱਨੀ ਸੌ ਇਕੱਤੀ ਦੇ ਵਿੱਚ ਸ਼ਹੀਦ ਆਜਮ ਭਗਤ ਸਿੰਘ ਜੀ ਨੂੰ ਫਾਂਸੀ ਦਿੱਤੀ ਗਈ ਸੀ ਤੇ ਅੱਜ ਚੁਰਾਨਵੇਂ ਸਾਲ ਹੋ ਗਏ ਨੇ ਉਹਨਾਂ ਦੀ ਸ਼ਹਾਦਤ ਨੂੰ। ਚੁਰਾਨਵੇਂ ਸਾਲਾਂ ਦੇ ਵਿੱਚ ਜੋ ਭਗਤ ਸਿੰਘ ਜੀ ਨੇ ਆਪਣੀਆਂ ਹੱਥ ਲਿਖਤ ਕਿਤਾਬਾਂ ਦੇ ਵਿੱਚ ਲਿਖਿਆ, ਉਹ ਅੱਜ ਇਨ ਬਿਨ ਸੱਚ ਹੁੰਦਾ ਜਾਪਦਾ। ਜਿੱਦਾਂ ਭਗਤ ਸਿੰਘ ਜੀ ਨੇ ਆਪਣੀਆਂ ਲਿਖਤਾਂ 'ਚ ਲਿਖਿਆ ਸੀ ਵੀ ਗੋਰੇ ਹੁਕਮਰਾਨਾਂ ਤੋਂ, ਗੋਰੇ ਰਾਜਕਰਤਾ ਜਿਹੜੇ ਸ਼੍ਰੇਣੀ ਦੇ ਵਿੱਚ ਬੈਠੇ ਨੇ, ਉਹਨਾਂ ਤੋਂ ਤਾਂ ਅਸੀਂ ਆਜ਼ਾਦ ਹੋ ਜਾਂਗੇ, ਫਿਰ ਆਪਾਂ ਕਾਲਿਆਂ ਦੇ ਗੁਲਾਮ ਹੋ ਜਾਂਗੇ, ਫਿਰ ਅਸੀਂ ਆਪਣਿਆਂ ਦੇ ਗੁਲਾਮ ਹੋ ਜਾਂਗੇ। ਵੀ ਅਸੀਂ ਐਸਾ ਕੋਈ ਇਨਕਲਾਬ ਲੈ ਕੇ ਆਉਣਾ ਚਾਹੁੰਦੇ ਆ ਜਿਹਦੇ ਵਿੱਚ ਕੋਈ ਊਚ ਨੀਚ ਨਾ ਹੋਵੇ, ਜਿਹਦੇ ਵਿੱਚ ਕੋਈ ਸ਼੍ਰੇਣੀਆਂ ਦੇ ਵਿੱਚ ਵੰਡ ਕੇ ਰਿਜ਼ਰਵੇਸ਼ਨ ਦੇ ਨਾਂ ਤੇ ਸਮਾਜ ਨੂੰ ਵੰਡਿਆ ਨਾ ਜਾਵੇ, ਜਿਹਦੇ ਵਿੱਚ ਜਾਤਾਂ ਪਾਤਾਂ ਤੇ ਧਰਮਾਂ ਦੇ ਨਾਂ ਤੇ ਸਾਡੀ ਸਮਾਜਿਕ ਵੰਡ ਨਾ ਹੋਵੇ। ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਵੀ ਹਰ ਇੱਕ ਇਨਸਾਨ ਨੂੰ ਜੋ ਭਾਰਤ ਦੇਸ਼ ਵਾਸੀ ਆ, ਉਹਨੂੰ ਬਰਾਬਰ ਦੇ ਹੱਕ ਮਿਲਣਾ। ਪਰ ਅੱਜ ਸਰਕਾਰਾਂ ਵੱਲੋਂ ਹੀ ਕੋਟੇ ਤੈਅ ਕੀਤੇ ਜਾਂਦੇ ਆ, ਸਾਨੂੰ ਆਪਸ ਵਿੱਚ ਵੰਡਿਆ ਜਾਂਦਾ, ਧਾਰਮਿਕ ਦੰਗੇ ਹੁੰਦੇ ਆ, ਜਾਤਾਂ ਦੇ ਨਾਂ ਤੇ, ਧਰਮਾਂ ਦੇ ਨਾਂ ਤੇ ਜੋ ਹੋ ਰਿਹਾ ਉਹ ਆਪਾਂ ਸਾਰੇ ਦੇਖਦੇ ਹੀ ਆ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਐਸਾ ਆਜ਼ਾਦ ਦੇਸ਼ ਸੋਚਿਆ ਸੀ ਕਿ ਉਹਨਾਂ ਨੇ ਐਸਾ ਜੋ ਅੱਜ ਸਮਾਜਿਕ ਢਾਂਚਾ ਸਾਡਾ, ਜੋ ਸਾਡਾ ਸਿਸਟਮ ਕੰਮ ਕਰ ਰਿਹਾ, ਇਸ ਤਰ੍ਹਾਂ ਦਾ ਸੋਚਿਆ ਸੀ? ਨਹੀਂ। ਪਰ ਅੱਜ ਅਸੀਂ ਉਸ ਸ਼ਹੀਦ ਦੀ ਸ਼ਹਾਦਤ ਨੂੰ ਨਮਨ ਕਰਦੇ ਹਾਂ ਤੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ, ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਤੁਸੀਂ ਆਪਣੇ ਜੀਵਨ ਦੇ ਵਿੱਚ ਅੱਗੇ ਵਧਣਾ, ਕਿਸੇ ਨੇ ਨੌਕਰੀਆਂ ਕਰਨੀਆਂ, ਕਿਸੇ ਨੇ ਬਿਜ਼ਨਸ ਕਰਨਾ, ਕਿਸੇ ਨੇ ਆਫੀਸਰ ਬਣਨਾ, ਕਿਸੇ ਨੇ ਕੋਈ ਆਪਣਾ ਕਾਰੋਬਾਰ ਕਰਕੇ ਬੁਲੰਦੀਆਂ ਤੇ ਪਹੁੰਚਣਾ। ਤੁਸੀਂ ਇੱਕ ਆਪਣੀ ਜ਼ਿੰਮੇਵਾਰੀ ਨੂੰ, ਆਪਣੀ ਡਿਊਟੀ ਨੂੰ ਜ਼ਰੂਰ ਸਮਝਿਓ ਵੀ ਇਨਸਾਨ ਸਾਰੇ ਬਰਾਬਰ ਨੇ, ਉਹਨਾਂ ਸਾਰੇ ਲੋਕਾਂ ਨੂੰ ਅਸੀਂ ਬਰਾਬਰਤਾ ਦਾ ਹੱਕ ਦਈਏ ਜਿਹੜੇ ਸਾਡੇ ਸਮਾਜ 'ਚ ਸਾਡੇ ਆਸ-ਪਾਸ ਵਿਚਰਦੇ ਨੇ। ਸਾਡੇ supneya da ghar ਵਿੱਚ, ਸਾਡੇ ਪਰਿਵਾਰ ਦੇ ਵਿੱਚ ਵੀ ਸਾਰੇ ਪਰਿਵਾਰਕ ਮੈਂਬਰ, ਇੱਥੇ ਕੋਈ ਜਾਤ ਨਹੀਂ, ਕੋਈ ਧਰਮ ਨਹੀਂ, ਇੱਥੇ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ, ਅਸੀਂ ਸਾਰੇ ਮਨੁੱਖ ਆ, ਅਸੀਂ ਸਾਰੇ ਇਨਸਾਨ ਆ ਤੇ ਇਨਸਾਨ ਹੋਣ ਦੇ ਨਾਤੇ ਅਸੀਂ ਇਨਸਾਨੀਅਤ ਦਾ ਇੱਕੋ ਰਿਸ਼ਤਾ ਨਿਭਾ ਰਹੇ ਹਾਂ। ਸਾਡੇ ਬੱਚਿਆਂ ਨੂੰ ਵੀ ਅਸੀਂ ਹਮੇਸ਼ਾ ਇਹੀ ਕੋਸ਼ਿਸ਼ ਕਰੀਦੀ ਹੈ ਸਮਝਾਉਣ ਦੀ, ਸਿੱਖਿਆ ਦੇਣ ਦੀ ਵੀ ਬੱਚਿਓ, ਇੱਕ ਚੰਗੇ ਇਨਸਾਨ ਹੋਣ ਦਾ ਮਤਲਬ ਇਹ ਨਹੀਂ ਵੀ ਚੰਗਾ ਇੱਕ ਅਮੀਰ ਬੰਦਾ, ਉਹਦੀ ਗੱਡੀ, ਉਹਦੀ ਕੋਠੀ, ਉਹਦਾ ਕਾਰੋਬਾਰ ਦੇਖ ਕੇ ਅਸੀਂ ਆਈਡੀਆ ਲਾਈਏ, ਅੰਦਾਜ਼ਾ ਲਾਈਏ ਵੀ ਇਹ ਬਹੁਤ ਚੰਗਾ। ਨਹੀਂ, ਚੰਗੇ ਇਨਸਾਨ ਦਾ ਹੋਣ ਦਾ ਮਤਲਬ ਇਹ ਆ ਵੀ ਜਿਹੜਾ ਸਾਹਮਣੇ ਵਾਲੇ ਬੰਦੇ ਨੂੰ ਖੜੇ ਨੂੰ ਆਪਣੇ ਤੋਂ ਵੱਡਾ ਸਮਝੇ, ਚਾਹੇ ਉਹ ਉਮਰ 'ਚ ਛੋਟਾ ਹੋਵੇ, ਉਹਦੀ ਇੱਜ਼ਤ ਕਰੇ, ਉਸ ਦੇ ਬੰਦੇ ਦੀ ਵੈਲਿਊ ਨੂੰ ਸਮਝਦਾ ਹੋਵੇ, ਉਹੀ ਇਨਸਾਨ ਵੱਡਾ ਜਿਹੜਾ ਆਪਣੇ ਸਮਾਜ ਨੂੰ, ਆਪਣੇ ਆਲੇ ਦੁਆਲੇ ਨੂੰ ਆਪਣੇ ਪਰਿਵਾਰ ਵਾਂਗ ਸਮਝੇ, ਆਪਣੀ ਜ਼ਿੰਮੇਵਾਰੀ ਨੂੰ ਇਕੱਲੀ ਆਪਣੇ ਬੱਚਿਆਂ ਜਾਂ ਆਪਣੇ ਪਰਿਵਾਰ ਤੱਕ ਸੀਮਿਤ ਨਾ ਸਮਝੇ। ਜ਼ਿੰਮੇਵਾਰੀ ਸਾਡੀ ਕੁਦਰਤ ਦੀ, ਕਾਇਨਾਤ ਦੀ, ਸਾਰੇ ਕਾਸੇ ਦੀ ਜ਼ਿੰਮੇਵਾਰੀ ਇਨਸਾਨ ਨੂੰ ਮਿਲੀ ਆ। ਚੁਰਾਸੀ ਲੱਖ ਜੂਨਾਂ ਦਾ ਸਰਦਾਰ ਬਣਿਆ ਇਨਸਾਨ, ਤਾਂ ਸਾਡਾ ਫਰਜ਼ ਵੀ ਬਣਦਾ ਸੀ ਉਹ ਸਾਰੇ ਕਾਰਜ ਪੂਰੇ ਕਰੀਏ। ਤੇ ਬਸ ਇੰਨੀਆਂ ਕੁ ਬੇਨਤੀਆਂ ਸੀ ਮਨੁੱਖਤਾ ਦੀ ਸੇਵਾ ਪਰਿਵਾਰ ਦੀਆਂ ਸਾਡੀਆਂ ਉਹਨਾਂ ਸਾਰੀਆਂ ਭੈਣਾਂ ਨੂੰ, ਮਾਵਾਂ ਨੂੰ, ਬਾਪੂ ਬਜ਼ੁਰਗਾਂ ਨੂੰ, ਨੌਜਵਾਨ ਵੀਰਾਂ ਨੂੰ, ਬੱਚਿਆਂ ਨੂੰ, ਬੱਚੀਆਂ ਨੂੰ ਬੇਨਤੀ ਆ ਵੀ ਅੱਜ ਆਪਾਂ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਇਸ ਚੁਰਾਨਵੇਂ ਸਾਲ ਦੀ ਇਸ ਬਰਸੀ ਨੂੰ ਦਿਲ ਤੋਂ ਆਪਣੇ ਤੋਂ ਸਲਾਮ ਕਰੀਏ, ਸ਼ਰਧਾਂਜਲੀ ਦਈਏ, ਸ਼ਰਧਾ ਦੇ ਫੁੱਲ ਭੇਟ ਕਰੀਏ ਤੇ ਲੋਕਾਂ ਵਿੱਚ ਇਹ ਸੁਨੇਹਾ ਲੈ ਕੇ ਜਾਈਏ ਵੀ ਅਸੀਂ ਉਹਨਾਂ ਦੇ ਵਿਚਾਰਾਂ ਤੇ ਵੀ ਖਰੇ ਉਤਰੀਏ, ਉਹਨਾਂ ਦੇ ਵਿਚਾਰਾਂ ਤੇ ਵੀ ਅਮਲ ਕਰੀਏ। Waheguru ਜੀ ਕਾ ਖਾਲਸਾ, Waheguru ਜੀ ਕੀ
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਹੋਰ ਬੇਟਾ ਠੀਕ ਹੋ?
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ।
ਆ ਖਿੱਚੋ ਫੋਟੋ। ਜੋਤੂ ਫੋਟੋ ਖਿੱਚ ਦੇ ਪੁੱਤ ਵੀਰੇ ਉਹਨਾਂ ਨੂੰ।
ਪਰਿਵਾਰ ਵਿੱਚ ਆਏ ਜਿੰਨੇ ਵੀ ਬਾਪੂ, ਬਜ਼ੁਰਗ, ਮਾਤਾਵਾਂ, ਭੈਣਾਵਾਂ, ਵੀਰ, ਬਜ਼ੁਰਗ, ਕੋਚ ਸਾਹਿਬ, ਸਾਰੇ ਜਣੇ ਬਾਈ ਜੀ ਦੀ ਅਗਵਾਈ ਹੇਠ ਸ਼ਹੀਦਾਂ ਨੂੰ ਸਮਰਪਿਤ ਇਸ ਦਿਨ ਨੂੰ ਉਹਨਾਂ ਸ਼ਹੀਦਾਂ ਨੂੰ ਸ਼ਰਧਾਂ ਸ਼ਰਧਾਂਜਲੀ ਦੇਣ ਲਈ ਇਕੱਤਰ ਹੋਏ ਹਾਂ।
ਹੋਰ ਪੁੱਤ ਠੀਕ ਆ ਤੂੰ? thank you ਤੁਸੀਂ ਇੱਥੇ ਆਏ।
ਅੱਜ ਉਹਨਾਂ ਦੇ ਸਦਕਾ, ਉਹਨਾਂ ਦੀ ਕੁਰਬਾਨੀ ਦੇ ਸਦਕਾ ਆਪਾਂ ਇਸ ਆਜ਼ਾਦੀ ਆਜ਼ਾਦੀ ਨੂੰ ਤਾਂ ਮਾਣ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਅੱਜ ਵੀ ਉਹ ਉਹਨਾਂ ਅੰਗਰੇਜ਼ਾਂ ਦੇ ਗੁਲਾਮ ਹਾਂ। ਅਸੀਂ ਸਰੀਰ ਪੱਖੋਂ ਤਾਂ ਆਜ਼ਾਦ ਹੋ ਗਏ ਹਾਂ, ਪਰ ਮਾਨਸਿਕ ਪੱਖੋਂ ਅਸੀਂ ਅੱਜ ਵੀ ਉਹਨਾਂ ਦੇ ਗੁਲਾਮ ਹਾਂ। ਇਸ ਲਈ ਅੱਜ ਦੇ ਸਮਾਜ ਨੂੰ ਜ਼ਰੂਰਤ ਹੈ ਮਾਨਸਿਕ ਤੌਰ ਤੇ ਨਾ ਗੁਲਾਮ ਹੋਣ ਦੀ। ਸੋ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਅ, supneya da ghar ਦੀ ਬੱਚੀ ਪਰਮਜੀਤ ਕੌਰ ਨੂੰ ਸੱਦਾ ਦਿੰਦਾ ਹਾਂ ਕਿ ਆ ਕੇ ਉਹ ਭਗਤ ਸਿੰਘ ਬਾਰੇ ਕੁਝ ਸਤਰਾਂ ਪੇਸ਼ ਕਰੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸ਼ਹੀਦ ਭਗਤ ਸਿੰਘ ਨੂੰ ਪ੍ਰੇਰਨਾਦਾਇਕ ਜੀਵਨ। ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਸਭ ਬਹੁਤ ਹੀ ਖੁਸ਼ਕਿਸਮਤ ਹਾਂ ਕਿ ਅਸੀਂ ਉਸ ਧਰਤੀ 'ਤੇ ਜਨਮ ਲਿਆ ਹੈ ਜਿੱਥੇ ਸ਼ਹੀਦ ਆਜ਼ਮ ਸਾਡੀ ਭਗਤ ਸਿੰਘ ਵਰਗੇ ਮਹਾਨ ਕੁਰਬਾਨੀਆਂ ਦੇਣ ਵਾਲੇ ਯੋਧੇ ਜਨਮ ਲਿੱਤਾ ਸੀ।
ਭਗਤ ਸਿੰਘ ਸਿਰਫ ਇੱਕ ਨਾਂ ਦਾ ਹੀ ਨਹੀਂ, ਬਲਕਿ ਇੱਕ ਇਨਕਲਾਬ ਦਾ ਮਿਸਾਲ ਹੈ, ਜੋ ਵੀ ਅੱਜ ਨੌਜਵਾਨਾਂ ਦੇ ਦਿਲ ਨੂੰ ਹੌਸਲਾ ਦਿੰਦਾ ਹੈ। ਜੀਵਨ ਦੀ ਸ਼ੁਰੂਆਤ। ਭਗਤ ਸਿੰਘ ਜੀ ਦਾ ਜਨਮ ਅਠਾਈ ਸਤੰਬਰ ਉੱਨੀ ਸੌ ਸੱਤ ਈਸਵੀ ਨੂੰ ਪੰਜਾਬ ਦੇ ਲਾਇਲਪੁਰ, ਹੁਣ ਪਾਕਿਸਤਾਨ ਦੇ ਬੰਗਾ ਗਾਂਵ ਵਿੱਚ ਹੋਇਆ। ਉਹਨਾਂ ਦਾ ਪਰਿਵਾਰ ਸਦਾ ਦੇਸ਼ ਦੇਸ਼ ਦੇ ਆਜ਼ਾਦੀ ਲਈ ਸੰਘਰਸ਼ ਕੀਤਾ, ਜੋ ਕਿ ਭਗਤ ਸਿੰਘ ਦੇ ਵਿਚਾਰਾਂ ਤੋਂ ਹੀ ਬਹੁਤ ਪ੍ਰਭਾਵਸ਼ਾਲੀ ਸੀ। ਆਜ਼ਾਦੀ ਦੀ ਲਲਕਾਰ। ਉਹਨਾਂ ਨੇ ਜਲਿਆਂਵਾਲਾ ਬਾਗ ਹੱਤਿਆਕਾਂਡ ਦੇ ਪਿੱਛੋਂ ਬਚਪਨ ਵਿੱਚ ਹੀ ਫੈਸਲਾ ਕਰ ਲਿਆ ਸੀ ਕਿ ਉਹ ਆਪਣੀ ਜ਼ਿੰਦਗੀ ਵਾ ਆਜ਼ਾਦ ਕਰਵਾਉਣ ਲਈ ਵਾਰ ਦੇਣਗੇ। ਉਹ ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ ਅੱਗੇ ਆਏ। ਉੱਨੀ ਸੌ ਅਠਾਈ ਈਸਵੀ ਵਿੱਚ ਉਹਨਾਂ ਨੂੰ ਸਾਊਂਡਰਜ਼ ਦੀ ਹੱਤਿਆ ਕਰਕੇ ਬਰਤਾਨਵੀ ਹੁਕਮ ਹੁਕੂਮਤ ਨੂੰ ਹਿਲਾ ਦਿੱਤਾ। ਉੱਨੀ ਸੌ ਉਨੱਤੀ ਈਸਵੀ ਵਿੱਚ ਉਹਨਾਂ ਨੇ ਦਿੱਲੀ ਵਿਧਾਨ ਸਭਾ ਵਿੱਚ ਇੱਕ ਬੰਬ ਸੁੱਟਿਆ ਤਾਂ ਕਿ ਬਰਤਾਨਵੀ ਸਰਕਾਰ ਨੂੰ ਜਗਾਇਆ ਜਾ ਸਕੇ। ਸ਼ਹਾਦਤ। ਭਗਤ ਸਿੰਘ, ਸੁਖਦੇਵ, ਰਾਜਗੁਰੂ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਈਸਵੀ ਨੂੰ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ। ਉਹਨਾਂ ਦੇ ਸ਼ਬਦ ਇਨਕਲਾਬ ਜਿੰਦਾਬਾਦ ਅੱਜ ਵੀ ਹੋਰ ਨੌਜਵਾਨ ਦੇ ਦਿਲ ਨੂੰ ਵਿੱਚ ਵਸੇ ਹੋਏ ਹਨ। ਸਿੱਖਿਆ। ਭਗਤ ਸਿੰਘ ਸਾਨੂੰ ਦੱਸਦੇ ਹਨ ਕਿ ਉਹ ਹਮੇਸ਼ਾ ਆਪਣੇ ਹੱਕ ਦੀ ਲੜਾਈ ਲਈ ਖੜ੍ਹੇ ਹੋ ਖੜ੍ਹੇ ਚਾਹੀਦੇ ਹਨ। ਹਮੇਸ਼ਾ ਸੱਚ ਦੇ ਰਾਹ 'ਤੇ ਤੁਰਨਾ ਚਾਹੀਦਾ ਹੈ। ਅਸੀਂ ਉਹਨਾਂ ਦੀ ਬੁਲੰਦ ਵਿਚਾਰਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾ ਕੇ ਇੱਕ ਵਧੀਆ ਭਵਿੱਖ ਬਣਾ ਸਕੀਏ। ਨਤੀਜਾ, ਅਸੀਂ ਉਹਨਾਂ ਦੀ ਕੁਰਬਾਨੀ ਨੂੰ ਕਦੇ ਨਹੀਂ ਭੁੱਲ ਸਕਦੇ। ਅਸੀਂ ਵੀ ਆਪਣੇ ਦੇਸ਼ ਦੀ ਭਲਾਈ ਲਈ ਮਿਹਨਤ ਕਰੀਏ ਅਤੇ ਉਹਨਾਂ ਦੇ ਸੁਪਨਿਆਂ ਦਾ ਭਾਰਤ ਬਣਾਈਏ। ਇਨਕਲਾਬ ਜਿੰਦਾਬਾਦ, ਵੰਦੇ ਮਾਤਰਮ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਬਹੁਤ ਵਧੀਆ, ਬਹੁਤ ਸੋਹਣਾ, ਬਹੁਤ ਸੋਹਣਾ ਬੋਲਿਆ, ਸ਼ਾਬਾਸ਼।
ਅਗਲੀ ਪੇਸ਼ਕਾਰੀ ਸਾਡੇ supneya da ghar ਦਾ ਬੱਚਾ ਗੁਰਪ੍ਰੀਤ ਸਿੰਘ, ਜੋ ਕਿ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹੈ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੇਰਾ ਨਾਮ ਗੁਰਪ੍ਰੀਤ ਸਿੰਘ ਹੈ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ। ਮੁੜ ਕੇ ਆ ਜਾ ਵੀਰਿਆ ਵੇ, ਗੁਲਾਮ ਹੋ ਗਿਆ ਦੇਸ਼ ਦੁਬਾਰਾ। ਸਰਕਾਰਾਂ ਦੇ ਥੱਲੇ ਦੱਬੇ ਹੋਏ ਨੇ ਲੋਕ, ਮਹਿੰਗਾਈ ਦੇ ਥੱਲੇ ਦੱਬੇ ਹੋਏ ਨੇ ਲੋਕ, ਕਰਜ਼ੇ ਦੇ ਥੱਲੇ ਦੱਬੇ ਹੋਏ ਨੇ ਕਿਸਾਨ, ਰਿਸ਼ਵਤਖੋਰੀ ਦੇ ਥੱਲੇ ਦੱਬੇ ਹੋਏ ਨੇ ਅਫਸਰ, ਨਸ਼ਿਆਂ ਦੇ ਥੱਲੇ ਦੱਬੇ ਹੋਏ ਨੇ ਜਵਾਨ। ਮੁੜ ਕੇ ਆ ਜਾ ਵੀਰੇ ਓਏ, ਆਜ਼ਾਦ ਕਰਵਾ ਦੇ ਦੇਸ਼ ਦੁਬਾਰਾ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਤਾਂ waheguru ਜੀ ਕੀ ਫਤਿਹ। ਤਾੜੀਆਂ।
ਅਗਲੀ ਪੇਸ਼ਕਾਰੀ ਸਾਡੇ ਸੁਪਨਿਆਂ ਦੇ ਘਰ ਦੀ ਧੀ ਅਰਸ਼ਦੀਪ ਕੌਰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ।
ਮੇਰਾ ਨਾਮ ਅਰਸ਼ਦੀਪ ਕੌਰ ਹੈ। ਅੱਜ ਮੈਂ ਤੁਹਾਡੇ ਸਾਹਮਣੇ ਕਵੀ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਜਿਨ੍ਹਾਂ ਅੰਦਰ ਆਜ਼ਾਦੀ ਦਾ ਚਾਅ ਹੁੰਦਾ, ਬਾਜੀ ਜਾਨ ਦੀ ਲਾਉਣ ਲਈ ਤੁਲ ਜਾਂਦੇ। ਧੂੜ ਟਾਹਣੀ ਨਾਲ ਭੁੰਜੇ ਸੁੱਟੇ ਭਾਵੇਂ, ਪਰ ਮਹਿਕਣੋਂ ਫਿਰ ਵੀ ਨਹੀਂ ਫੁੱਲ ਜਾਂਦੇ। ਸੇਵਾ ਦੇਸ਼ ਕੌਮ ਦੀ ਕਰਨ ਦੇ ਲਈ ਖੂਨ ਲੱਖਾਂ ਹੀ ਵੀਰਾਂ ਦੇ ਡੁੱਲ ਜਾਂਦੇ। ਜਦੋਂ ਭਗਤ ਸਿੰਘ ਵਰਸੇ ਜਾਨਾਂ ਵਾਰਦੇ ਨੇ, ਝੰਡੇ ਉਦੋਂ ਆਜ਼ਾਦੀ ਦੇ ਨੇ ਝੁੱਲ ਜਾਂਦੇ, ਝੰਡੇ ਉਦੋਂ ਆਜ਼ਾਦੀ ਦੇ ਨੇ ਝੁੱਲ ਜਾਂਦੇ। ਧੰਨਵਾਦ।
ਤਾੜੀਆਂ ਸਾਰੇ ਜਾਣੇ ਕਲੈਪਿੰਗ ਕਰੋ ਬਈ।
ਅਗਲੀ ਪੇਸ਼ਕਾਰੀ supneya da ghar ਦਾ ਪੁੱਤ ਸੁਖਵਿੰਦਰ ਸਿੰਘ ਅਤੇ ਧੀ ਰਾਣੀ ਤਾਨੀਆ ਕੌਰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਸਰਦਾਰ ਭਗਤ ਸਿੰਘ।
ਮਾਸ ਬੁੱਕਦੇ ਨਗੀਹੇ ਵਿਕਦੇ,
ਹੁਣ ਭਗਤ ਸਿਆਂ ਵਿੱਚ ਬਾਜ਼ਾਰਾਂ ਦੇ,
ਇੱਥੇ ਸਿੱਕਿਆਂ ਵਾਲੇ ਕਦਰ ਨਾ ਜਾਣਨ।
ਕੀ ਮੁੱਲ ਹੁੰਦੇ ਦਿਲਦਾਰਾਂ ਦੇ।
ਪਰਦੇ ਤੋਂ ਪਰਦਾ ਲਾਹ ਦਿੱਤਾ,
ਨਾਮ ਚਮਕਦੇ ਬੇਸ਼ਰਮ ਫਨਕਾਰਾਂ ਦੇ।
ਤੇਰੇ ਮੁਲਕ ਚੋਂ ਨੰਗਪੁਣੇ ਦੀ ਹੱਦ ਨਾ ਰਹਿ ਗਈ।
ਹੁਣ ਪੰਨੇ ਰੋਂਦੇ ਨੇ ਅਖਬਾਰਾਂ ਦੇ।
ਪਿਛੋਕੜ ਪਿੱਛੋਂ ਪਿਛੋਕੜ ਛੱਡ ਗਏ,
ਗੀਤ ਨਵ ਜਾਮਿਆ ਗੀਤਕਾਰਾਂ ਦੇ।
ਹੁਣ ਪਰਦੇਸੀ ਵੀ ਜਾਣ ਦੀ ਸੋਚ ਰਹੇ।
ਨਿਕੰਮੇ ਕਰਤੇ ਪੁੱਤ ਸਰਦਾਰਾਂ ਦੇ।
ਤੇਰੇ ਪੰਜਾਬ ਦੀਆਂ ਤਲਵਾਰਾਂ ਸੁੱਟੀਆਂ,
ਹੁਣ ਸਿਰ ਧੜ ਵੱਧ ਗਏ ਨੇ ਗੱਦਾਰਾਂ ਦੇ।
ਦੇਸ਼ ਤੇਰੇ ਦੀ ਲੋਕ ਭੁੱਖੇ ਰਹਿੰਦੇ।
ਢਿੱਡ ਭਰਦੇ ਸਰਕਾਰਾਂ ਦੇ, ਢਿੱਡ ਭਰਦੇ ਸਰਕਾਰਾਂ ਦੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਅਗਲੀ ਪੇਸ਼ਕਾਰੀ supneya da ghar ਦੀਆਂ ਧੀਆਂ ਆਰਤੀ, ਅਰਸ਼ਦੀਪ ਕੌਰ, ਤਾਨੀਆ, ਪਰਮਜੀਤ ਕੌਰ, ਮੀਨਾਕਸ਼ੀ ਤੁਹਾਡੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀਆਂ ਹਨ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਐ ਵਤਨ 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 ਮੇਰੇ ਆਬਾਦ ਰਹੇ ਤੂੰ,
ਐ ਵਤਨ ਵਤਨ ਮੇਰੇ ਆਬਾਦ ਰਹੇ ਤੂੰ।
ਮੈਂ ਜਹਾਂ ਰਹੂੰ ਜਹਾਂ ਮੈਂ ਯਾਦ ਰਹੇ ਤੂੰ,
ਮੈਂ ਰਹੂੰ ਜਹਾਂ ਮੈਂ ਯਾਦ ਰਹੇ ਤੂੰ।
ਐ ਵਤਨ ਮੇਰੇ ਵਤਨ, ਐ ਵਤਨ ਮੇਰੇ ਵਤਨ।
तू ही मेरी मंजिल पहचान तुझी से, तू ही मेरी मंजिल पहचान तुझी से, पहुंच मैं जाऊं मेरी कुर्बान रहे तू, पहुंच मैं जाऊं मेरी कुर्बान रहे तू। ऐ वतन मेरे वतन, ऐ वतन मेरे वतन, तुझ पे कोई गम की आँच आने नहीं दूं, तुझ पे कोई गम की आँच आने नहीं दूं। कुर्बान मेरी जान तुझ पे शाद रहे तू, कुर्बान मेरी जान तुझ पे शाद रहे तू। ऐ वतन मेरे वतन आबाद रहे तू, ऐ वतन मेरे वतन आबाद रहे तू। मैं जहाँ रहूं जहाँ मैं याद रहे तू, मैं रहा रहूं जहाँ मैं याद रहे तू। ऐ वतन मेरे वतन, ऐ वतन मेरे वतन। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਹੁਣ ਸਾਡੇ ਬੱਚਿਆਂ ਨੇ ਜਿਹੜੀਆਂ ਪਰਫਾਰਮੈਂਸਾਂ ਕੀਤੀਆਂ, ਕੋਈ ਹੋਰ ਬੱਚੇ ਦੀ ਹੈ ਕੋਈ ਪਰਫਾਰਮੈਂਸ? ਸਾਰਿਆਂ ਦੀ ਖਤਮ ਹੋ ਗਈ ਹੈ ਨਾ। ਹੁਣ ਆਪਾਂ ਦੋ ਗੱਲਾਂ ਕਰ ਲਈਏ। ਅੱਜ ਨੀਰਜ ਬਾਪੂ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਹੋਰ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ, ਠੀਕ ਹੋ? ਮਾਤਾ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਭਾਈ ਸਾਰੇ ਜਾਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਨਮਨ ਕਰਦੇ ਹਾਂ। ਅੱਜ ਸਾਡੇ ਪਰਿਵਾਰ ਦੇ ਮੈਂਬਰ ਇਕੱਤਰ ਹੋਏ ਹਾਂ ਅਸੀਂ ਸਾਰੇ ਇਕੱਠੇ ਹੋ ਕੇ। ਅੱਜ ਬੱਚਿਆਂ ਨੇ ਵੀ ਆਪਣੇ ਛੋਟੇ-ਛੋਟੇ ਜਜ਼ਬਾਤ ਸਾਂਝੇ ਕੀਤੇ ਆ ਤੇ ਬੱਚਿਆਂ ਦੀਆਂ ਜੇ ਅੱਜ ਤੋਂ ਸਾਡਿਆਂ ਦੀਆਂ ਭਾਵਨਾਵਾਂ ਇਸ ਤਰ੍ਹਾਂ ਦੀਆਂ ਹੋਣ ਜਿੱਦਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਸਾਨੂੰ ਊਚ ਨੀਚ ਤੋਂ, ਜਾਤ ਪਾਤ ਤੋਂ ਉੱਪਰ ਉੱਠ ਕੇ ਇੱਕ ਉਹ ਸਮਾਜ ਸਿਰਜਣ ਦੀ ਗੱਲ ਕੀਤੀ ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰਤਾ ਦਿੱਤੀ ਜਾਵੇ, ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਇਹ ਗੱਲ ਆਪਣੀ ਹੱਥ ਲਿਖਤਾਂ ਦੇ ਵਿੱਚ ਕਹੀ ਵੀ ਕਿਤੇ ਇਹ ਨਾ ਹੋਵੇ ਆਪਾਂ ਗੋਰੇ ਅੰਗਰੇਜ਼ਾਂ ਤੋਂ ਆਜ਼ਾਦ ਹੋ ਕੇ ਆਪਣੇ ਆਪਣਿਆਂ ਦੇ ਹੱਥੋਂ ਗੁਲਾਮ ਹੋ ਜਾਈਏ। ਅੱਜ ਕਿਤੇ ਨਾ ਕਿਤੇ ਬਹੁਤ ਵਾਰ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਸਾਡੇ ਸਮਾਜ ਦੇ ਵਿੱਚ ਸਾਡੇ ਉਹ ਬਣਦੇ ਹੱਕ ਸਾਨੂੰ ਨਹੀਂ ਮਿਲੇ, ਚਾਹੇ ਉਹ ਸਾਡੀ ਐਜੂਕੇਸ਼ਨ ਹੋਵੇ, ਚਾਹੇ ਉਹ ਸਾਡੀ ਹੈਲਥ ਹੋਵੇ, ਚਾਹੇ ਉਹ ਸੀਨੀਅਰ ਸਿਟੀਜ਼ਨ ਦੀ ਉਹ ਬਣਦਾ ਮਾਣ ਸਤਿਕਾਰ ਹੋਵੇ। ਸਾਡੇ ਮਨੁੱਖਤਾ ਦੀ ਸੇਵਾ ਪਰਿਵਾਰ ਵੱਲੋਂ ਸਾਡੇ ਸਾਰੇ ਲੀਡਰ ਸਾਹਿਬਾਨਾਂ ਨੂੰ, ਸਾਰੀਆਂ ਪਾਰਟੀਆਂ ਦੇ ਸਾਰੇ ਜਿੰਨੇ ਵੀ ਸਾਡੇ ਦੇਸ਼ ਦੇ ਲੀਡਰ ਨੇ ਹਰ ਇੱਕ ਪਾਰਟੀ ਦੇ ਵਿੱਚ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਸਮੇਂ-ਸਮੇਂ ਤੇ ਤੁਸੀਂ ਰੂਲ ਕੀਤਾ, ਤੁਸੀਂ ਸਮੇਂ-ਸਮੇਂ ਤੇ ਸਰਕਾਰਾਂ ਬਣਾਈਆਂ, ਅੱਗੋਂ ਵੀ ਬਣਾਉਣੀਆਂ, ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ ਇੱਕ ਇਸ ਤਰ੍ਹਾਂ ਦਾ ਉਪਰਾਲਾ ਜ਼ਰੂਰ ਕਰੋ ਵੀ ਇੱਦਾਂ ਲੋਕਾਂ ਨੂੰ ਸੜਕਾਂ ਤੇ ਲਵਾਰਸਾਂ ਵਾਂਗ ਜ਼ਿੰਦਗੀ ਬਤੀਤ ਨਾ ਕਰਨੀ ਪਵੇ। ਜਿਹੜੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਸੜਕਾਂ ਤੇ ਲਵਾਰਸਾਂ ਵਾਂਗ ਜ਼ਿੰਦਗੀਆਂ ਬਤੀਤ ਕਰਦੇ ਨੇ, ਫਲਾਈਓਵਰਾਂ ਦੇ ਥੱਲੇ, ਸਟੇਸ਼ਨਾਂ ਤੇ, ਬੱਸ ਸਟੈਂਡ ਤੇ, ਗੁਰੂ ਘਰਾਂ ਦੇ ਬਾਹਰ, ਮੰਦਰਾਂ ਦੇ ਬਾਹਰ, ਉਹਨਾਂ ਨੂੰ ਕੋਈ ਰਿਲੀਫ ਮਿਲੇ, ਉਹਨਾਂ ਨੂੰ ਕੋਈ ਮਦਦ ਮਿਲੇ। ਜਦੋਂ ਉਸ ਤਰ੍ਹਾਂ ਦੇ ਬੰਦੇ ਕਿਤੇ ਬਿਮਾਰ ਹੋ ਜਾਂਦੇ ਆ, ਉਹਨਾਂ ਵਾਸਤੇ ਕੋਈ ਸਰਕਾਰੀ ਹਸਪੀਟਲਾਂ ਦੇ ਵਿੱਚ ਇੰਤਜ਼ਾਮ ਨਹੀਂ ਕੀਤੇ ਜਾਂਦੇ, ਉਹਨਾਂ ਦੇ ਵਾਸਤੇ ਕੋਈ ਐਸੇ ਪ੍ਰੋਗਰਾਮ ਨਹੀਂ ਉਲੀਕੇ ਜਾਂਦੇ ਵੀ ਉਹਨਾਂ ਲੋਕਾਂ ਦੀ ਮਦਦ ਹੋ ਸਕੇ। ਸਾਡੀ ਇਹ ਹੱਥ ਜੋੜ ਕੇ ਬੇਨਤੀ ਆ, ਸਭ ਤੋਂ ਵੱਧ ਜ਼ਰੂਰਤ ਉਸ ਬੰਦੇ ਨੂੰ ਆ ਜਿਹਦੇ ਨਾਲ ਕੋਈ ਉਹਦਾ ਆਪਣਾ ਹੈ ਨਹੀਂ, ਉਹ ਲਵਾਰਸ ਆ, ਤੇ ਉਹਨੂੰ ਉਹਨਾਂ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਮਿਲਦਾ, ਜਿਨ੍ਹਾਂ ਨੂੰ ਅਸੀਂ ਕਰੋੜਾਂ ਰੁਪਈਆ ਖਰਚ ਕੇ ਹਸਪੀਟਲਾਂ ਦੇ ਵਿੱਚ ਐਡੇ ਐਡੇ ਵੱਡੇ ਡਾਕਟਰ ਅਪੁਆਇੰਟ ਕੀਤੇ ਆ। ਅਸੀਂ ਉੱਥੋਂ ਹਸਪੀਟਲਾਂ ਦੇ ਅੰਦਰੋਂ ਜਾਂ ਬਾਹਰੋਂ ਐਸੇ ਮਰੀਜ਼ਾਂ ਨੂੰ ਚੱਕ ਕੇ ਲੈ ਕੇ ਆਉਂਦੇ ਆ ਜਿਨ੍ਹਾਂ ਦੇ ਕੀੜੇ ਤੱਕ ਪਏ ਹੁੰਦੇ ਆ। ਤੇ ਮਨੁੱਖਤਾ ਦੀ ਸੇਵਾ ਪਰਿਵਾਰ ਹਮੇਸ਼ਾ ਕੋਸ਼ਿਸ਼ ਕਰਦਾ ਰਹੂਗਾ ਅੱਗੋਂ ਵੀ, ਵੀ ਜਿੰਨੀ ਕੁ ਸਾਡੀ ਔਕਾਤ ਹੈ, ਜਿੰਨੀ ਕੁ ਸਾਡੀ ਸੇਵਾ ਲਾਈ ਹੈ waheguru ਜੀ ਨੇ, ਅਸੀਂ ਨਿਭਾ ਸਕੀਏ। ਸਾਡੇ ਪਰਿਵਾਰ ਦੇ ਬੱਚੇ, ਬੱਚੀਆਂ, ਬਾਪੂ, ਬਜ਼ੁਰਗ, ਸਾਡੀਆਂ ਮਾਵਾਂ, ਭੈਣਾਂ, ਸਾਡੇ ਨੌਜਵਾਨ ਵੀਰ, ਅਸੀਂ ਸਾਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਡੇ ਸਿਸਟਮ ਨੂੰ ਚਲਾਉਣ ਵਾਲੇ ਉਹਨਾਂ ਵੀਰਾਂ ਨੂੰ, ਉਹਨਾਂ ਅਫਸਰ ਸਾਹਿਬਾਨਾਂ ਨੂੰ ਵੀ ਤੁਸੀਂ ਵੀ ਜ਼ਰੂਰ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਇਸ ਦਿਹਾੜੇ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਪ੍ਰਣ ਕਰੋ ਵੀ ਅਸੀਂ ਇੱਕ ਚੰਗਾ ਸਮਾਜ ਸਿਰਜੀਏ ਜਿੱਥੇ ਕੋਈ ਰਿਸ਼ਵਤਖੋਰੀ ਨਾ ਹੋਵੇ, ਜਿੱਥੇ ਅੱਜ ਨਸ਼ੇ ਦਾ ਛੇਵਾਂ ਦਰਿਆ ਪੰਜਾਬ 'ਚ ਵਗਦਾ ਉਹਨੂੰ ਠੱਲ ਪੈ ਸਕੇ, ਜਿੱਥੇ ਸਾਡੇ ਇਹਨਾਂ ਬੱਚਿਆਂ ਵਾਸਤੇ, ਜਿੱਦਾਂ ਇਹ ਸਪੈਸ਼ਲ ਬੱਚੇ ਨੇ, ਜਿਨ੍ਹਾਂ ਨੂੰ ਸਪੈਸ਼ਲ ਬੱਚੇ ਕਿਹਾ ਜਾਂਦਾ, ਜਿਨ੍ਹਾਂ ਨੂੰ ਮਾਂ ਪਿਓ ਵੱਲੋਂ, ਆਪਣਿਆਂ ਵੱਲੋਂ ਠੁਕਰਾ ਦਿੱਤਾ ਜਾਂਦਾ, ਦੁਤਕਾਰ ਦਿੱਤਾ ਜਾਂਦਾ, ਤੇ ਸਰਕਾਰੀ ਤੌਰ ਤੇ ਕੋਈ ਵੀ ਐਸੇ ਚੰਗੇ ਸਕੂਲ ਨਹੀਂ, ਐਸੇ ਚੰਗੇ ਕੋਈ ਸੰਸਥਾਨ ਨਹੀਂ ਬਣੇ ਹੋਏ ਜਿੱਥੇ ਬਸ ਜਿੱਥੇ ਇਹਨਾਂ ਲੋਕਾਂ ਨੂੰ ਰੱਖਿਆ ਜਾ ਸਕੇ, ਜਿੱਥੇ ਮਾਂ-ਬਾਪ ਇਹਨਾਂ ਨੂੰ ਛੱਡ ਸਕਣ, ਚੰਗਾ ਪ੍ਰਬੰਧ ਹੋਵੇ। ਉੱਥੇ ਬਹੁਤ ਬੱਚੇ ਨੇ ਜਿਹੜੇ ਜਨਮ ਤੋਂ ਹੀ ਕਿਸੇ ਵਜ੍ਹਾ ਨਾਲ ਸਪੈਸ਼ਲ ਨੇ ਤੇ ਉਹਨਾਂ ਨੂੰ ਸਪੈਸ਼ਲ ਨੀਡ ਹੁੰਦੀ ਹੈ, ਸਪੈਸ਼ਲ ਐਜੂਕੇਸ਼ਨ ਚਾਹੀਦੀ ਹੁੰਦੀ ਆ, ਉਹਨਾਂ ਦੇ ਇੰਤਜ਼ਾਮ ਨਹੀਂ ਕੀਤੇ ਜਾਂਦੇ। ਤੇ ਸਾਡੀ ਇਹ ਬੇਨਤੀ ਹੱਥ ਜੋੜ ਕੇ ਸਰਕਾਰਾਂ ਨੂੰ ਵੀ ਜ਼ਰੂਰ ਇਹਨਾਂ ਗੱਲਾਂ ਵੱਲ ਧਿਆਨ ਦਿੱਤਾ ਜਾਵੇ। ਸਾਡੇ ਸੀਨੀਅਰ ਸਿਟੀਜ਼ਨ, ਸਾਡੇ ਬਾਪੂ ਬਜ਼ੁਰਗ ਜਦੋਂ ਬਜ਼ੁਰਗ ਹੋ ਜਾਂਦੇ ਨੇ ਜਾਂ ਕੋਈ ਮੈਂਟਲੀ ਸਮੱਸਿਆ ਦੇ ਨਾਲ ਘਿਰ ਜਾਂਦਾ, ਉਹਨਾਂ ਦੇ ਪਰਿਵਾਰ ਉਹਨਾਂ ਨੂੰ ਛੱਡ ਦਿੰਦੇ ਨੇ, ਉਹ ਸੜਕਾਂ ਤੇ ਰੁਲਣ ਲਈ ਮਜਬੂਰ ਹੋ ਜਾਂਦੇ ਨੇ। ਐਸੇ ਕੋਈ ਉਪਰਾਲੇ ਕੀਤੇ ਜਾਣ। ਅਸੀਂ ਇੱਥੇ ਸਪੈਸ਼ਲ ਬੇਨਤੀ ਕਰਦੇ ਹਾਂ ਐਸਜੀਪੀਸੀ ਨੂੰ, ਸ਼੍ਰੋਮਣੀ ਕਮੇਟੀ ਨੂੰ, ਜਿੱਥੇ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਘਰਾਂ ਦਾ ਪ੍ਰਬੰਧ ਸਾਂਭਿਆ ਜਾਂਦਾ, ਜਿੱਥੇ ਹਜ਼ਾਰਾਂ ਕਿੱਲੇ ਜ਼ਮੀਨ ਦਾ ਉੱਥੇ ਉਹਨਾਂ ਦੇ ਕੋਲੇ ਮਤਲਬ ਐਸਾ ਸਟਰਕਚਰ ਹੈਗਾ ਜਿੱਥੇ ਇਦਾਂ ਦੇ ਲੋਕਾਂ ਨੂੰ ਰੱਖਿਆ ਜਾ ਸਕੇ। ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਜੇ ਕੋਈ ਐਸੇ ਪ੍ਰਬੰਧ ਕੀਤੇ ਜਾਣ ਪੰਜਾਬ ਦੇ ਵਿੱਚ, ਨਿਓਟਿਆਂ ਦੀ ਓਟ, ਨਿਆਸਰਿਆਂ ਦੀ ਆਸਰ ਆਸਰੇ, ਨਿਧੇਰਿਆਂ ਦੀ ਧਿਰ ਦੇ ਨਾਂ ਤੇ ਘਰ ਬਣਾਏ ਜਾਣ, ਜਿੱਥੇ ਲੋਕ ਆਪਣੇ ਪਿੰਡ ਦੇ ਵਿੱਚੋਂ ਕਿਸੇ ਉਸ ਬਜ਼ੁਰਗ ਨੂੰ ਜਾ ਕੇ ਛੱਡ ਸਕਣ ਜਿਹਦਾ ਕੋਈ ਆਪਣਾ ਹੈ ਨਹੀਂ, ਜਾਂ ਜਿਹੜਾ ਕੋਈ ਉਹਨੂੰ ਸਾਂਭਣ ਵਾਲਾ ਹੈ ਨਹੀਂ, ਜਿਹਦੇ ਸਿਰ ਤੇ ਛੱਤ ਹੈ ਨਹੀਂ। ਤੇ ਐਸੇ ਉਪਰਾਲੇ ਕਰਨ ਦੀ ਲੋੜ ਆ ਅੱਜ। ਅੱਜ ਸਮਾਂ ਵਾ ਸਾਡਾ ਇੱਕ ਦੂਸਰੇ ਦੇ ਨਾਲ ਖੜਨ ਦਾ, ਸਾਥ ਦੇਣ ਦਾ। ਅੱਜ ਸ਼ਹੀਦ ਆਜਮ ਭਗਤ ਸਿੰਘ ਜੀ ਦੀ ਚੁਰਾਨਵੇਂ ਚੁਰਾਨਵੇਂ ਵਰਸ਼ੀ ਆ, ਚੁਰਾਨਵੇਂ ਈਅਰ ਹੋ ਗਏ ਸ਼ਹੀਦ ਆਜਮ ਭਗਤ ਸਿੰਘ ਜੀ ਨੂੰ ਫਾਂਸੀ ਤੇ ਝੂਲਿਆ। ਤੇ ਬੇਨਤੀ ਆ, ਸੌ ਵੀ ਹੋ ਜਾਣੇ ਆ, ਪਰ ਇਹਨਾਂ ਸੌ ਸਾਲਾਂ ਦੇ ਵਿੱਚ ਅਸੀਂ ਉਹਨਾਂ ਨੂੰ ਬਹੁਤ ਵਾਰ ਸ਼ਰਧਾਂਜਲੀਆਂ ਦਿੱਤੀਆਂ, ਉਹਨਾਂ ਦੇ ਗਲਾਂ 'ਚ ਹਾਰ ਪਾ ਕੇ, ਉਹਨਾਂ ਦੇ ਸਟੈਚੂ ਲਾ ਕੇ, ਉਹਨਾਂ ਦੇ ਨਾਮ ਤੇ ਵੱਡੀਆਂ ਵੱਡੀਆਂ ਗੱਲਾਂ ਕਰਕੇ, ਪਰ ਉਹਨਾਂ ਦੇ ਦੱਸੇ ਹੋਏ ਉਸ ਫਲਸਫੇ ਨੂੰ ਵੀ ਅਸੀਂ ਅਪਣਾਈਏ, ਇਹ ਸਾਡੀ ਹੱਥ ਜੋੜ ਕੇ ਬੇਨਤੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।